ਜਿਹਦੇ ਕੋਲ ਸੱਤਾ ਦੀ ਤਾਕਤ ਹੈ, ਜਿਹਦਾ ਰਾਜ ਚੱਲਦਾ ਹੈ, ਉਹ ਆ ਕੇ ਤਰਲੇ ਲੈ ਰਿਹਾ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬੰਗਲਾ ਸਾਹਿਬ ਦੀ ਧਰਤੀ ਤੇ। ਰਾਜੇ ਜੈ ਸਿੰਘ ਦੇ ਬੰਗਲੇ ਦੇ ਅੱਗੇ ਖੜਾ ਰਿਹਾ ਔਰੰਗਜ਼ੇਬ, ਮਹਾਰਾਜ ਇੱਕ ਵਾਰ ਦਰਸ਼ਨ ਦੇ ਦਿਓ। ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਨਹਿ ਮਲੇਸ਼ ਕੋ ਦਰਸ਼ਨ ਦੇ ਹੈ, ਤੂੰ ਮਲੇਸ਼ ਹੈ, ਮਨ ਕਰਕੇ ਹੋਰ ਹੈ, ਅੰਦਰੋਂ ਕੁਝ ਹੋਰ ਹੈ, ਬਾਹਰੋਂ ਕੁਝ ਹੋਰ ਹੈ, ਤੂੰ ਸੱਚਾ ਨਹੀਂ, ਤੂੰ ਝੂਠਾ ਹੈ, ਤੂੰ ਮਕਾਰੀ ਹੈ। ਇਹ ਸ਼ਬਦ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ। ਹੁਣ ਹੈਰਾਨ ਹੋਵੋਗੇ, ਪੰਜ ਸਾਲ ਦਾ ਬਾਲਕ ਇੰਨੇ ਵੱਡੇ ਵੱਡੇ ਸ਼ਬਦ, ਇੰਨੇ ਵੱਡੇ ਵੱਡੇ ਅਲਫਾਜ਼ ਔਰੰਗਜ਼ੇਬ ਨੂੰ ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿ ਰਹੇ ਨੇ। ਫਿਰ ਇਹ ਸਿਆਣਪ, ਇਹ ਤਾਕਤ ਕਿਸ ਚੀਜ਼ ਦੀ ਹੈ? ਤਾਕਤ ਹੈ ਗੁਰੂ ਜੋਤ ਦੀ। ਗੁਰੂ ਘਰ ਦੇ ਵਿੱਚ ਗੁਰਮੁਖੋ ਨਾ ਤੇ ਸਰੀਰ ਦਾ ਕੋਈ ਸੰਬੰਧ, ਨਾ ਉਮਰ ਦਾ ਕੋਈ ਤਕਾਜ਼ਾ। ਗੁਰੂ ਘਰ ਦੇ ਵਿੱਚ ਜਦੋਂ ਗੁਰਤਾ ਗੱਦੀ ਦੀ ਗੱਲ ਆਉਂਦੀ, ਉੱਥੇ ਗੁਰੂ ਜੋਤ ਦਾ ਗੱਲ ਆਉਂਦੀ ਹੈ। ਗੁਰੂ ਜੋਤ ਜਿਸ ਦੇ ਅੰਦਰ ਵਰਤ ਰਹੀ, ਉਹ ਸਿਆਣਾ ਹੈ, ਉਹ ਸੂਝਵਾਨ ਹੈ।